The TV NRI channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਦਰਸ਼ਕੋ, ਕਈ ਇਤਿਹਾਸ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜਿਹੜੀਆਂ ਕਦੇ ਵੀ ਭੁਲਾਇਆਂ ਭੁੱਲਦੀਆਂ ਨਹੀਂ ਤੇ ਉਹਨਾਂ ਦਾ ਦਰਦ ਹਮੇਸ਼ਾ ਸੀਨਿਆਂ ਦੇ ਵਿੱਚ ਛਾਇਆ ਰਹਿੰਦਾ ਵਾ। ਮੇਰਾ ਭਾਵ ਹੈ ਜੂਨ 1984। ਜੂਨ 1984 ਦੇ ਵਿੱਚ ਜੋ ਕੁਝ ਹੋਇਆ, ਸਾਰੇ ਹੀ ਸਿੱਖਾਂ ਦੇ ਜਿਹੜੇ ਹਿਰਦੇ ਸੀਗੇ ਵਲੂੰਧਰੇ ਗਏ ਤੇ ਉਹਨਾਂ ਦੀ ਚੀਸ ਅੱਜ ਵੀ ਕਿਤੇ ਨਾ ਕਿਤੇ ਉੱਠਦੀ ਦਿਖਾਈ ਦੇ ਰਹੀ ਆ। ਅੱਜ ਦੇ ਦਿਨ 6 ਜੂਨ ਨੂੰ ਬਹੁਤ ਸਾਰੇ ਥਾਵਾਂ ਤੇ ਘੱਲੂਘਾਰਾ ਦਿਵਸ ਜਿਹੜਾ ਇਹ 84 ਵਾਲਾ ਦਰਬਾਰ ਸਾਹਿਬ ਤੇ ਹਮਲੇ ਦੀ ਯਾਦ ਹੈ ਮਨਾਈ ਜਾ ਰਹੀ ਆ ਤੇ ਬੜਾ ਵੱਡਾ ਇੱਕ ਇਹ ਇਤਿਹਾਸ ਦੇ ਵਿੱਚ ਮੀਲ ਪੱਥਰ ਆ, ਜਦੋਂ ਆਪਣੇ ਦੇਸ਼ ਦੀਆਂ ਫੌਜਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਕੋਈ ਕਾਰਨ ਕੁਝ ਵੀ ਹੋਣ, ਦੋਸ਼ੀ ਕੋਈ ਵੀ ਹੋਣ, ਇਹਦੇ ਬਾਰੇ ਵੀ ਕਦੇ ਬੈਠ ਕੇ ਵਿਚਾਰ ਚਰਚੇ ਨਿਰਪੱਖ ਨਹੀਂ ਹੋਏ। ਆਪੋ ਆਪਣੇ ਰਾਗ ਜ਼ਰੂਰ ਅਲਾਪਦੇ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਇਸ ਵਾਰ ਥਾਂ ਥਾਂ ਤੇ ਬੋਰਡ ਵੀ ਲਾਏ ਹੋਏ ਆ, ਨਾ ਭੁੱਲਣ ਯੋਗ ਆ ਤੇ ਨਾ ਹੀ ਇਹ ਮਾਫ ਕਰਨ ਯੋਗ ਆ। ਬੜੇ ਵੱਡੇ ਬੋਰਡ ਲਾਏ ਹੋਏ ਨੇ। ਸ੍ਰੀ ਅਕਾਲ ਤਖਤ ਸਾਹਿਬ ਨੂੰ ਦੁਨੀਆ ਭਰ ਵਿੱਚ ਵਸਦੇ ਸਿੱਖ ਸਿਰ ਨਿਵਾਉਂਦੇ ਨੇ, ਸਮਰਪਿਤ ਨੇ। ਉੱਥੋਂ ਜਿਹੜੀ ਸਲਾਹ ਮਿਲਦੀ ਆ ਜਾਂ ਹੁਕਮਨਾਮੇ ਮਿਲਦੇ ਨੇ, ਉਹਨਾਂ ਤੇ ਸਿਰ ਝੁਕਾਉਂਦੀ ਹੈ। ਪਰ ਪਿਛਲੇ ਸਮੇਂ ਦੇ ਵਿੱਚ ਸਾਡੀਆਂ ਜਿਹੜੀਆਂ ਸੰਵਿਧਾਨਕ ਇਕਾਈਆਂ ਸੀ, ਜਿਹੜੀਆਂ ਸਿੱਖਾਂ ਦੀਆਂ ਸਰਮੌਰ ਸੰਸਥਾਵਾਂ ਸੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਢਾਹ ਲੱਗੀ ਆ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਲੈ ਕੇ ਵਾਦ ਵਿਵਾਦ ਛਿੜਦੇ ਰਹੇ ਨੇ ਤੇ ਜਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਹੁਣ ਮਾਹੌਲ ਬਣਦਾ ਜਾ ਰਿਹਾ, ਦੋ ਆਜ਼ਾਦ ਉਮੀਦਵਾਰਾਂ ਦਾ ਜਿੱਤਣਾ ਵੀ ਅਕਾਲੀ ਦਲ ਵਾਸਤੇ ਖਤਰੇ ਦੀ ਘੰਟੀ ਆ। ਵੈਸੇ ਵੀ ਸਾਰੇ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਗ੍ਰਾਫ ਆ ਥੱਲੇ ਗਿਆ ਵਾ। ਠੀਕ ਆ, ਇੱਕ ਸੀਟ ਬਾਦਲ ਪਰਿਵਾਰ ਨੇ ਜ਼ਰੂਰ ਆਪਣੀ ਬਚਾ ਲਈ ਆ, ਪਰ ਬਾਕੀ ਥਾਈਂ ਹਾਲ ਜਿਹੜਾ ਮੰਦਾ ਹੀ ਰਿਹਾ ਵਾ। ਤੇ ਦੂਸਰੀ ਗੱਲ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹੁਣ ਸਿੱਧੇ ਤੌਰ ਤੇ ਅਕਾਲੀ ਦਲ ਦੇ ਕਬਜ਼ੇ ਹੇਠ ਆ ਤੇ ਉੱਥੇ ਭਾਵੇਂ ਹੁਣ ਕੁਝ ਕੁਝ ਕੋਸ਼ਿਸ਼ਾਂ ਹੋਈਆਂ ਨੇ, ਪਰ ਬੱਝਵੇਂ ਰੂਪ ਦੇ ਵਿੱਚ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਜਿਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਸੀ, ਜਿਸ ਤਰ੍ਹਾਂ ਦੀ ਲੋਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਆਸ ਰੱਖਦੇ ਨੇ, ਅਜਿਹੀਆਂ ਕੋਸ਼ਿਸ਼ਾਂ ਨਹੀਂ ਹੋਈਆਂ।
ਬੜੇ ਲੰਮੇ ਸਮੇਂ ਤੋਂ ਚੋਣਾਂ ਜਿਹੜੀਆਂ ਪੈਂਡਿੰਗ ਪਈਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਤੇ ਮੈਨੂੰ ਲੱਗਦਾ ਵੀ ਜੇ ਹੁਣ ਚੋਣਾਂ ਹੋ ਜਾਣ ਤੇ ਕਾਫੀ ਜਿਹੜਾ ਬਦਲਾਅ ਸ਼੍ਰੋਮਣੀ ਕਮੇਟੀ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਵਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਜੋ ਅਸੂਲਾਂ 'ਤੇ ਚੱਲਣਾ ਚਾਹੀਦਾ ਸੀ, ਜੋ ਉਹਨਾਂ ਨੂੰ ਕਰਨਾ ਚਾਹੀਦਾ ਸੀ, ਉਹਦੇ ਵਿੱਚ ਹਜੇ ਵੀ ਸਰਗਰਮ ਨਹੀਂ। ਬੰਦੀ ਸਿੰਘਾਂ ਵਾਸਤੇ ਜ਼ਰੂਰ ਇਹਨਾਂ ਨੇ ਮੁਹਿੰਮ ਚਲਾਈ ਆ, ਪਰ ਜੇ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਖੜਾ ਸੀਗਾ, ਹੁਣ ਭਾਵੇਂ ਜਿੱਤ ਗਿਆ ਵਾ, ਉਹਦੇ ਵਾਸਤੇ ਅਕਾਲੀ ਦਲ ਆਪਣਾ ਕੈਂਡੀਡੇਟ ਜਿਹੜਾ ਉਮੀਦਵਾਰ ਬਿਠਾਉਣ ਨੂੰ ਤਿਆਰ ਨਹੀਂ ਸੀ। ਸਗੋਂ ਉਹਦੇ ਖਿਲਾਫ ਬਹੁਤ ਜ਼ਿਆਦਾ ਪ੍ਰਚਾਰ ਜਿਹੜਾ ਸੀਗਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਇੱਥੋਂ ਤੱਕ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਪ੍ਰਧਾਨ ਅਤੇ ਉੱਥੋਂ ਵਿਰਸਾ ਸਿੰਘ ਵਲਟੋਹਾ ਵੱਲੋਂ ਵੀ ਕੀਤਾ ਗਿਆ ਹੈ, ਜਿਸ ਨੂੰ ਲੋਕਾਂ ਨੇ ਦਰਕਿਨਾਰ ਕਰਕੇ ਅੰਮ੍ਰਿਤਪਾਲ ਨੂੰ ਜਿਹੜਾ ਜਿਤਾ ਦਿੱਤਾ ਹੈ। ਬੜੇ ਅਹਿਮ ਮਸਲੇ ਨੇ ਹੋਰ ਵੀ ਜਿਨ੍ਹਾਂ ਦੇ ਬਾਰੇ ਸ਼੍ਰੋਮਣੀ ਕਮੇਟੀ ਨੂੰ ਸੋਚਣ। ਰੀਟੇਕ ਜੀ। ਬੜੇ ਮਸਲੇ ਨੇ ਜਿਨ੍ਹਾਂ ਦੇ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਾਰਜ ਕਰਨ ਦੀ ਲੋੜ ਆ, ਖਾਸ ਕਰਕੇ ਜਿਹੜਾ ਵਿੱਦਿਆ ਤੇ। ਸਕੂਲ ਤਾਂ ਸ਼੍ਰੋਮਣੀ ਕਮੇਟੀ ਦੇ ਕਾਫੀ ਨੇ, ਕਾਲਜ ਵੀ ਨੇ, ਪਰ ਉੱਥੇ ਫੀਸਾਂ ਦਾ ਜਿਹੜਾ ਸਟਰਕਚਰ ਆ ਉਹ ਕੋਈ ਸਿੱਖਾਂ ਨੂੰ ਰਾਹਤ ਦੇਣ ਵਾਲਾ ਬਹੁਤਾ ਨਹੀਂ ਹੈ। ਸੋ ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਣ ਤੋਂ ਹੀ ਸੋਚ ਲੈਣਾ ਚਾਹੀਦਾ ਕਿ ਕਿਸ ਢੰਗ ਨਾਲ ਚੱਲਣਾ ਵਾ। ਜਿਵੇਂ ਹੁਣ ਬਾਦਲ ਸਾਹਿਬ ਆ ਇਲੈਕਸ਼ਨਾਂ ਦੇ ਵਿੱਚ ਦਵਾਈ ਦਿੰਦੇ ਰਹੇ ਆ ਜੀ, ਸਾਡੇ ਕੋਲੋਂ ਦਿੱਲੀ ਦੀ ਕਮੇਟੀ ਚਲੀ ਗਈ, ਸਾਡੇ ਕੋਲੋਂ ਪਟਨਾ ਸਾਹਿਬ ਦੀ ਕਮੇਟੀ ਚਲੀ ਗਈ, ਹਜ਼ੂਰ ਸਾਹਿਬ ਦੀ ਕਮੇਟੀ ਚਲੀ ਗਈ, ਉੱਥੇ ਕਬਜ਼ੇ ਹੋ ਗਏ ਨੇ। ਤੇ ਕਿਸੇ ਦਿਨ ਨੂੰ ਮੈਨੂੰ ਲੱਗਦਾ ਵੀ ਜੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਸ ਤਰ੍ਹਾਂ ਹੀ ਚੱਲਦੀ ਰਹੀ ਤੇ ਉਹ ਦਿਨ ਦੂਰ ਨਹੀਂ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਦੇ ਕਬਜ਼ੇ ਤੋਂ ਜਿਹੜੀ ਮੁਕਤ ਹੋ ਜਾਊਗੀ। ਉਹਦੇ ਵਿੱਚ ਕੋਈ ਕਿਸੇ ਦਾ ਕੋਈ ਦੋਸ਼ ਨਹੀਂ, ਮੈਂ ਸਮਝਦਾ ਸਭ ਤੋਂ ਵੱਡਾ ਤਾਂ ਸ਼੍ਰੋਮਣੀ ਕਮੇਟੀ ਖੁਦ ਦਾ ਤੇ ਅਕਾਲੀ ਦਲ ਦਾ ਦੋਸ਼ ਹੋਏਗਾ, ਕਿਉਂਕਿ ਉਹ ਲੋਕਾਂ ਦੀਆਂ, ਸਿੱਖਾਂ ਦੀਆਂ ਭਾਵਨਾਵਾਂ ਤੇ ਉਸ ਢੰਗ ਨਾਲ ਖਰੀ ਨਹੀਂ ਉਤਰੀ। ਜਿਹੜੇ ਕੰਮ ਕਰਨ ਵਾਲੇ ਸੀਗੇ ਉਹ ਉਹਨਾਂ ਨੇ ਨਹੀਂ ਕੀਤੇ ਹੈਗੇ। ਇਹ ਨਹੀਂ ਹੈ ਕਿ ਹੁਣ ਉੱਥੇ ਚੜ੍ਹਾਵਾ ਨਹੀਂ ਚੜ੍ਹ ਰਿਹਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਬਜਟ ਆ, ਪਰ ਉਸ ਨੂੰ ਸਹੀ ਢੰਗ ਦੇ ਨਾਲ ਸਹੀ ਜਗ੍ਹਾ ਤੇ ਲਾਉਣਾ ਇੱਕ ਬੜੀ ਵੱਡੀ ਜ਼ਿੰਮੇਵਾਰੀ ਆ। ਤੇ ਜਿਹੜੀ 84 ਦੀ ਚੀਸ ਆ ਉਹ ਸਦਾ ਵਾਸਤੇ ਜਿਹੜੀ ਸਿੱਖ ਹਿਰਦਿਆਂ ਦੇ ਵਿੱਚੋਂ ਉੱਠਦੀ ਰਹੇਗੀ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਜਿਹੜੀ ਉਸ ਯਾਦ ਨੂੰ ਤਾਜ਼ਾ ਕੀਤਾ ਜਾ ਰਿਹਾ ਕਿ ਕਿਸ ਤਰ੍ਹਾਂ ਜਿਹੜਾ ਹਕੂਮਤੀ ਜ਼ਬਰ ਦਾ ਸ਼ਿਕਾਰ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਦਰਬਾਰ ਸਾਹਿਬ ਹੋਇਆ।
ਜੇ ਉੱਥੇ ਦੀ ਆਪਾਂ ਗੱਲ ਕਰੀਏ ਤੇ ਸਿੱਖਾਂ ਦਾ ਸਭ ਤੋਂ ਵੱਡਾ ਧਾਰਮਿਕ ਸਥਾਨ ਸੀਗਾ ਸ੍ਰੀ ਹਰਿਮੰਦਰ ਸਾਹਿਬ, ਤੇ ਉੱਥੋਂ ਜੇ ਕੋਈ ਗਲਤ ਗੱਲ ਹੋ ਵੀ ਰਹੀ ਸੀ, ਸਰਕਾਰ ਸਮਝਦੀ ਸੀ ਤੇ ਉਸ ਨੂੰ ਸਹੀ ਢੰਗ ਦੇ ਨਾਲ ਕੰਟਰੋਲ ਕੀਤਾ ਜਾ ਸਕਦਾ ਸੀਗਾ। ਸਰਕਾਰਾਂ ਨੂੰ ਇਸ ਤਰ੍ਹਾਂ ਜਿਹੜੀ ਆ ਜ਼ਿਆਦਤੀ ਸਿੱਖਾਂ ਦੇ ਨਾਲ ਨਹੀਂ ਕਰਨੀ ਚਾਹੀਦੀ ਸੀ। ਤੇ ਜੇ ਗੱਲ ਕਰ ਲਈਏ, ਪਾਰਲੀਮੈਂਟ ਚੋਣਾਂ ਲੰਘ ਚੁੱਕੀਆਂ ਨੇ ਤੇ ਜਿਸ ਤਰ੍ਹਾਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਐਨਡੀਏ ਟੁੱਟ ਸਕਦੀ ਆ, ਪਰ ਐਨਡੀਏ ਦੇ ਭਾਈਵਾਲ ਜਿਹੜੇ ਨੇ ਉਹਨਾਂ ਨੇ ਮੋਦੀ ਨੂੰ ਆਪਣਾ ਲੀਡਰ ਚੁਣ ਲਿਆ ਵਾ ਤੇ ਹੁਣ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਮੋਦੀ ਸਾਹਿਬ ਦੁਬਾਰਾ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕਣਗੇ। ਇਹ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਮੋਦੀ ਸਾਹਿਬ, ਕਿਉਂਕਿ ਜਿਹੜਾ ਇੰਡੀਆ ਗਠਬੰਧਨ ਆ ਉਹਨਾਂ ਨੇ ਆਪਣੇ ਭਾਵੇਂ ਪੱਤੇ ਪੂਰੇ ਨਹੀਂ ਖੋਲ੍ਹੇ, ਉਹਨਾਂ ਨੇ ਹਜੇ ਆਪਣੇ ਦਰਵਾਜ਼ੇ ਸਾਰੇ ਖੁੱਲ੍ਹੇ ਰੱਖੇ ਹੋਏ ਨੇ ਕਿ ਹੋ ਸਕਦਾ ਹੈ ਕੋਈ ਭਾਈਵਾਲ ਪਾਰਟੀਆਂ bjp ਦੀਆਂ ਛੱਡ ਕੇ ਇੰਡੀਆ ਗਠਬੰਧਨ ਵੱਲ ਆ ਜਾਣ। ਉਹ ਕਦੋਂ ਆਉਣਗੀਆਂ ਇਹ ਤਾਂ ਆਪਾਂ ਵਜਰਾ ਨਹੀਂ ਕਹਿ ਸਕਦੇ, ਕਿਉਂਕਿ ਹਾਲ ਦੀ ਘੜੀ ਮੈਨੂੰ ਲੱਗਦਾ ਨਵੀਆਂ ਨਵੀਆਂ ਚੋਣਾਂ ਹੋਈਆਂ ਨੇ ਤੇ ਸ਼ਾਇਦ ਉਹ ਪਾਰਟੀਆਂ ਇੰਡੀਆ ਗਠਬੰਧਨ ਵੱਲ ਨਾ ਆਉਣ, ਸਮਾਂ ਪਾ ਕੇ ਆਉਣ। ਪਰ ਇਹ ਗੱਲ ਯਕੀਨੀ ਆ ਕਿ ਹੁਣ ਭਾਜਪਾ ਇੰਨੀ ਮਜ਼ਬੂਤ ਨਹੀਂ ਰਹੀ ਕਿ ਆਪਣੇ ਬਲਬੂਤੇ 'ਤੇ ਸਰਕਾਰ ਬਣਾ ਲਏ, ਕਿਉਂਕਿ 240 ਕੁ ਸੀਟਾਂ ਜਿਹੜੀਆਂ ਉਹਨਾਂ ਦੀਆਂ ਆਈਆਂ ਨੇ ਤੇ 272 ਦਾ ਅੰਕੜਾ ਘੱਟੋ ਘੱਟ ਚਾਹੀਦਾ ਵਾ ਸਰਕਾਰ ਬਣਾਉਣ ਵਾਸਤੇ। ਸੋ ਇਸ ਕਰਕੇ ਜਿਹੜੀਆਂ ਮਨਮਾਨੀਆਂ bjp ਕਰਦੀ ਸੀ ਉਹ ਹੁਣ ਉਹਦੇ ਕੋਲੋਂ ਨਹੀਂ ਹੋਣਗੀਆਂ। ਗੱਲ ਆ ਦੇਸ਼ ਨੂੰ ਅੱਗੇ ਲਿਜਾਣ ਦੀ। ਵਿੱਦਿਅਕ ਢਾਂਚਾ ਜਿਹੜਾ ਸਰਕਾਰੀ, ਖਾਸ ਕਰਕੇ ਜਿਹੜਾ ਸਰਕਾਰੀ ਸਰਪ੍ਰਸਤੀ ਵਾਲਾ ਵਿੱਦਿਅਕ ਢਾਂਚਾ, ਉਸ ਨੂੰ ਬੜਾ ਮਜ਼ਬੂਤ ਕਰਨ ਦੀ ਲੋੜ ਆ। ਇਸ ਪਾਸੇ ਜਿਹੜੀ ਕੇਂਦਰ ਦੀ ਨਵੀਂ ਚੁਣੀ ਜਾਣ ਵਾਲੀ ਸਰਕਾਰ ਆ, ਬਣਨ ਵਾਲੀ ਸਰਕਾਰ ਆ, ਉਹਨੂੰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਤਾਂ ਕਿ ਗਰੀਬਾਂ ਦੇ ਬੱਚੇ ਵੀ ਪੜ੍ਹ ਲਿਖ ਜਾਣ। ਹੁਣ ਜੇ ਮੈਨੂੰ ਲੱਗਦਾ ਵੀ ਸਰਕਾਰਾਂ ਹਮੇਸ਼ਾ ਅੰਕੜਿਆਂ ਦੀ ਖੇਡ ਖੇਡਦੀਆਂ ਨੇ, ਅੰਕੜੇ ਕੱਢ ਕੇ ਰੱਖਦੀਆਂ ਜੀ ਅਸੀਂ ਆਹ ਕਰਤਾ ਸੀ, ਜੇ ਕਰਤਾ ਉਹ ਕਰਤਾ, ਤੇ ਹਕੀਕਤ ਦੇ ਵਿੱਚ ਕੁਛ ਨਹੀਂ ਹੋਇਆ ਹੁੰਦਾ। ਹੁਣ ਕਹੀ ਜਾਂਦਾ ਜੀ ਅਸੀਂ ਸਿਲੰਡਰ ਦੇ ਤੇ ਜੀ, ਅਸੀਂ ਜੀ ਆਹ ਦੂਜਾ ਦੇਤਾ ਜੀ, ਆਪਣਾ ਲੋਕਾਂ ਨੂੰ ਘਰ ਬਣਾ ਕੇ ਦੇਤੇ ਆ, ਲੋਕਾਂ ਨੂੰ ਕਰਤਾ। ਆਹ ਝੁੱਗੀਆਂ ਝੌਂਪੜੀਆਂ ਤਾਂ ਮੈਂ ਰੋਜ਼ ਵੇਖਦਾ ਪੰਜਾਬ ਦੇ ਵਿੱਚ, ਕਿਸੇ ਨੂੰ ਨਹੀਂ ਘਰ ਬਣਾ ਕੇ ਦਿੱਤਾ ਗਿਆ। ਉਹ ਵੀ ਦਸ ਦੇਸ਼ ਦੇ ਵਾਸੀ ਨੇ, ਉਹ ਵੀ ਦੇਸ਼ ਦੇ ਨਾਗਰਿਕ ਨੇ, ਕਿੱਥੇ ਕਿਹਨੂੰ ਘਰ ਬਣਾ ਕੇ ਦਿੰਦੇ? ਜਾਂ ਪਾਰਟੀਆਂ ਵਾਲੇ ਆਪਣੇ ਚਹੇਤਿਆਂ ਨੂੰ ਹੀ ਅੱਗੇ ਕਰ ਦਿੰਦੀਆਂ ਹਮੇਸ਼ਾ। ਪੰਜਾਬ 'ਚ ਅੱਗੇ ਵੀ ਇਹੋ ਕੁਛ ਰਿਹਾ ਵੀ ਜਿਹੜੀ ਸਕੀਮ ਆਉਣੀ ਆ ਤੇ ਜਿਹੜੀ ਪਾਰਟੀ ਦੀ ਸਰਕਾਰ ਆ, ਜਿਹੜੀ ਉਹਦੇ ਚਹੇਤੇ ਆ, ਉਹੋ ਹੀ ਜਿਹੜੇ ਲਾਭ ਲੈ ਜਾਂਦੇ ਨੇ। ਤੇ ਬਾਕੀ ਜਿਹੜੀ ਆਮ ਜਨਤਾ ਜਿਨ੍ਹਾਂ ਦੀ ਲੀਡਰ ਤੱਕ ਪਹੁੰਚ ਨਹੀਂ ਹੁੰਦੀ, ਜਿਨ੍ਹਾਂ ਦੀ ਬਲਾਕ ਦੇ ਪ੍ਰਧਾਨ ਤੱਕ ਵੀ ਪਹੁੰਚ ਨਹੀਂ ਹੁੰਦੀ, ਪਾਰਟੀ ਦੇ ਤੱਕ, ਪਿੰਡ ਦੇ ਸਰਪੰਚ ਤੱਕ ਵੀ ਪਹੁੰਚ ਨਹੀਂ ਹੁੰਦੀ, ਉਹ ਤਾਂ ਵਿਚਾਰੇ ਮੈਨੂੰ ਲੱਗਦਾ ਉਹ ਹੋਏ ਰਹਿ ਜਾਂਦੇ ਨੇ। ਤੇ ਜਿਹੜੇ ਰਸੂਖਵਾਰ ਹੁੰਦੇ ਨੇ ਉਹ ਜਿਹੜੇ ਆ ਫਾਇਦੇ ਲੈ ਜਾਂਦੇ ਨੇ। ਠੀਕ ਆ, ਸਰਕਾਰ ਅੰਕੜੇ ਜ਼ਰੂਰ ਦੇ ਦਿੰਦੀ ਆ, ਅੰਕੜੇ ਹੋਣਗੇ ਵੀ, ਕੀਤੇ ਵੀ ਹੋਣਗੇ, ਪਰ ਅਸਲ ਦੇ ਵਿੱਚ ਧਰਾਤਲ ਦੇ ਵਿੱਚ ਜਿਹੜੇ ਲੋਕ ਗਰੀਬੀ ਦੀ ਰੇਖਾ ਤੋਂ ਥੱਲੇ ਰਹਿ ਰਹੇ ਨੇ, ਉਹਨਾਂ ਨੂੰ ਕਿੰਨਾ ਕੁ ਉੱਤੇ ਚੁੱਕਣ ਦੀਆਂ ਕੋਸ਼ਿਸ਼ਾਂ ਹੋਈਆਂ ਨੇ।
ਇਹਦੇ ਵੱਲ ਆਪਾਂ ਗੱਲ ਕਰ ਰਹੇ ਸੀਗੇ ਵੀ ਧਰਾਤਲ ਦੇ ਵਿੱਚ ਕੋਈ ਦਿਖਾਈ ਨਹੀਂ ਦੇ ਰਿਹਾ। ਮੈਨੂੰ ਪੰਜਾਬ ਦੇ ਵਿੱਚ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਲੱਗੀ। ਹਾਂ, ਚੰਨੀ ਸਾਹਿਬ ਮੁੱਖ ਮੰਤਰੀ ਬਣੇ ਸੀ, ਉਹਨੇ ਕਿਹਾ ਵੀ ਜਿਹੜੇ ਜਿਨ੍ਹਾਂ ਦੇ ਕੋਲੇ ਜਗ੍ਹਾ ਘਰ ਬਣਾਉਣ ਵਾਸਤੇ ਹੈਗੀ ਥਾਂ ਨਹੀਂ ਹੈਗੀ, ਉਹਨਾਂ ਨੂੰ ਥਾਂ ਦਿੱਤੇ ਜਾਣਗੇ। ਉਹ ਕੁਝ ਕੁ ਥਾਵਾਂ ਜਿੱਥੇ ਪੰਚਾਇਤਾਂ ਸੀਗੀਆਂ ਉਹਨਾਂ ਨੇ ਦੇਤੇ, ਤੇ ਬਾਕੀ ਥਾਈਂ ਤਾਂ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਆ। ਪਤਾ ਨਹੀਂ ਪੰਚਾਇਤਾਂ ਨੇ ਉਹਨਾਂ ਦੀ ਗੱਲ ਨਹੀਂ ਮੰਨੀ ਕਿ ਜਿਹੜੇ ਰਸੂਖਵਾਨ ਸੀ ਉਹਨਾਂ ਨੇ ਮੰਨਣ ਨਹੀਂ ਦਿੱਤੀ। ਇਹ ਅੱਜ ਵੀ ਮਸਲਾ ਓਡੇ ਦਾ ਓਡਾ ਵਾ। ਤੇ ਸਾਡੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਗੱਲ ਆ ਕਿ ਪਿੰਡਾਂ ਦੇ ਵਿੱਚ ਜਿਨ੍ਹਾਂ ਗਰੀਬਾਂ ਦੇ ਕੋਲੇ ਘਰ ਬਣਾਉਣ ਵਾਸਤੇ ਜਗ੍ਹਾ ਨਹੀਂ ਹੈਗੀ, ਜਿਨ੍ਹਾਂ ਦਾ ਆਪਣਾ ਥਾਂ ਨਹੀਂ ਹੈਗਾ, ਉਹਨਾਂ ਨੂੰ ਜਿਹੜੀਆਂ ਥਾਂ ਵਾ ਉਹ ਅਲਾਟ ਕੀਤੇ ਜਾਣ ਤਾਂ ਕਿ ਉਹ ਵੀ ਸਿਰ ਉਠਾ ਕੇ ਜੀ ਲੈਣ। ਤੇ ਪੰਜਾਬ ਸਰਕਾਰ ਨੂੰ ਵੀ ਵਿੱਦਿਅਕ ਢਾਂਚੇ ਦੇ ਵਿੱਚ ਬੜੇ ਵੱਡੇ ਬਦਲਾਅ ਕਰਨ ਦੀ ਲੋੜ ਆ, ਤੇ ਜ਼ਰੂਰ ਸਬਕ ਸਿੱਖਣ ਦੀ ਵੀ ਲੋੜ ਆ ਕਿ ਕਿਸ ਪਾਸੇ ਨੂੰ ਸਾਡਾ ਜਿਹੜਾ ਅਰਥ ਵਿਵਸਥਾ ਜਾ ਰਹੀ ਆ, ਸਾਡੀ ਅਮਨ ਕਾਨੂੰਨ ਦੀ ਅਵਸਥਾ ਜਾ ਰਹੀ ਆ। ਅਮਨ ਕਾਨੂੰਨ ਦੀ ਅਵਸਥਾ ਹੁਣ Bhagwant Mann ਉਲਾਂਭਾ ਤਾਂ ਦੇਣਗੇ ਕਿ ਮੇਰੀ ਪੰਜਾਬੀਆਂ ਨੇ ਗੱਲ ਨਹੀਂ ਮੰਨੀ, ਪਰ ਅਮਨ ਕਾਨੂੰਨ ਦੀ ਅਵਸਥਾ ਇਸ ਵੇਲੇ ਲੋਕ ਉਸ ਤੋਂ ਸੰਤੁਸ਼ਟ ਨਹੀਂ ਗੇ। ਠੀਕ ਆ, ਜੋ ਮਰਜ਼ੀ ਕਰੀ ਜਾਓ, ਅੰਕੜੇ ਬਣਾਈ ਜਾਓ, ਪਰ ਅਸਲ ਦੇ ਵਿੱਚ ਇਹ ਹਕੀਕਤ ਆ ਕਿ ਲੋਕਾਂ ਦੇ ਮਨ ਘਰਾਂ ਤੋਂ ਬਾਹਰ ਨਿਕਲਣ ਤੋਂ ਡਰਦੇ ਨੇ ਤੇ ਲੋਕਾਂ ਦੇ ਵਿੱਚ ਇਸ ਗੱਲ ਦੀ ਖਦਸ਼ਾ ਪਾਈ ਜਾ ਰਹੀ ਹੈ ਕਿ ਉਹ ਸੁਰੱਖਿਅਤ ਨਹੀਂ। ਇਹ ਜਿਹੜੀ ਭਾਵਨਾ ਲੋਕਾਂ ਦੀ ਬਣ ਚੁੱਕੀ ਹੈ, ਸਰਕਾਰ ਦਾ ਫਰਜ਼ ਬਣਦਾ ਕਿ ਇਸ ਨੂੰ ਦੂਰ ਕਰੇ। ਤੇ ਨਸ਼ਿਆਂ ਦਾ ਵੱਡਾ ਮਸਲਾ ਵਾ, ਉਹ ਹਜੇ ਤੱਕ ਹੱਲ ਨਹੀਂ ਹੋਇਆ। ਪਤਾ ਨਹੀਂ ਕਿਹੜੀ ਸਰਕਾਰ ਆ ਕੇ ਮਸਲਾ ਹੱਲ ਕਰੂ ਜਾਂ ਕਿਹੜਾ ਅਲਾਦੀਨ ਦਾ ਚਿਰਾਗ ਆਉਣਾ ਵਾ ਜਿਹਨੇ ਪੰਜਾਬ ਚੋਂ ਨਸ਼ੇ ਖਤਮ ਕਰਨੇ ਨੇ। ਖਤਰਨਾਕ ਨਸ਼ੇ ਜਿਹੜੇ ਪੰਜਾਬ ਦੇ ਵਿੱਚ ਚੱਲ ਰਹੇ ਨੇ, ਉਹਦੀ ਵੀ ਕੋਈ ਗੱਲ ਜਿਹੜੀ ਪਾਈ ਨਹੀਂ ਜਾ ਰਹੀ। ਗੱਲ ਪੰਜਾਬ ਦੇ ਪਾਣੀਆਂ ਦੀ ਸੀ, SYL ਨਹਿਰ ਦੀ ਗੱਲ ਇਹਨਾਂ ਵੋਟਾਂ ਦੇ ਵਿੱਚ ਨਹੀਂ ਹੋਈ। ਹੋਰ ਵੀ ਮਸਲੇ ਸੀ ਜਿਹੜੇ ਛੋਹੇ ਨਹੀਂ ਗਏ, ਜਿਨ੍ਹਾਂ ਨੂੰ ਛੋਹਣਾ ਚਾਹੀਦਾ ਸੀਗਾ। ਸੋ ਦਰਸ਼ਕੋ, ਜਿਹੜੇ ਦੇਸ਼ ਨੂੰ ਅੱਗੇ ਲਿਜਾਣ ਦੇ ਵਾਸਤੇ ਇਹ ਚੋਣਾਂ ਲੜੀਆਂ ਗਈਆਂ ਸੀਗੀਆਂ, ਜਿਹਨਾਂ ਦਾ ਰਿਜ਼ਲਟ ਆ ਚੁੱਕਿਆ, ਸਾਰਾ ਕੁਝ ਤੈਅ ਆ, ਸਭ ਕੁਝ ਦਿਸ ਰਿਹਾ ਵਾ ਆਪਾਂ ਨੂੰ। ਤੇ ਚਲੋ ਲੋਕਾਂ ਨੇ ਜੋ ਵੀ ਫਤਵਾ ਦਿੱਤਾ, ਮੈਂ ਸਮਝਦਾ ਕਿ ਬਹੁਤ ਸੂਝ-ਬੂਝ ਵਾਲਾ ਜਿਹੜਾ ਫੈਸਲਾ ਵਾ ਦੇਸ਼ ਦੇ ਵਾਸੀਆਂ ਦਾ ਵਾ, ਕਿਉਂਕਿ ਉਹਨਾਂ ਨੇ bjp ਨੂੰ ਇੰਨੀ ਤਾਕਤ ਨਹੀਂ ਦਿੱਤੀ ਕਿ ਉਹ ਕੋਈ ਅਜਿਹਾ ਕਦਮ ਚੁੱਕ ਸਕੇ ਤੇ ਬਰਾਬਰ ਤੇ ਜਿਹੜੀ ਆਪੋਜੀਸ਼ਨ ਆ ਉਸ ਨੂੰ ਵੀ ਚੰਗਾ ਮਜ਼ਬੂਤ ਜਿਹੜਾ ਕਰ ਦਿੱਤਾ ਗਿਆ ITN ਗਠਬੰਧਨ ਨੂੰ। ਇਹੀ ਇੱਕ ਲੋਕਤੰਤਰ ਦੇ ਵਾਸਤੇ ਜ਼ਰੂਰੀ ਹੁੰਦਾ ਵਾ। ਸੋ ਦਰਸ਼ਕੋ, ਦੇਸ਼ ਦੀਆਂ ਬੜੀਆਂ ਸਮੱਸਿਆਵਾਂ ਨੇ, ਆਸ ਕਰਦੇ ਹਾਂ ਕਿ ਇਸ ਸਮੇਂ ਦੀਆਂ ਸਰਕਾਰਾਂ ਉਹਨਾਂ ਨੂੰ ਹੱਲ ਕਰਨ ਵਾਸਤੇ ਅੱਗੇ ਵਧਣਗੀਆਂ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz, ਮੈਨੂੰ ਸੰਤੋਖ ਸਿੰਘ ਪੁਰਨ ਨੂੰ ਇੱਥੇ ਦਿਓ ਆਗਿਆ। ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ ਦੀ TV NRI। Sat Sri ਅਕਾਲ।